ਬੱਚੇ ਪੈਦਾ ਕਰੋ ਤੇ ਕਮਾਓ ਲੱਖਾਂ ਰੁਪਏ। ਇਸ ਦੇਸ਼ ਦੀ ਸਰਕਾਰ ਦੇ ਰਹੀ ਹੈ ਸ਼ਾਨਦਾਰ ਆਫ਼ਰ। IVF ਦੇ ਖਰਚਿਆਂ ਦੀ ਵੀ ਚਿੰਤਾ ਨਹੀਂ ਕਰਨੀ ਪਵੇਗੀ। ਸ਼ਾਇਦ ਇਹ ਗੱਲ ਸੁਣ ਕੇ ਤੁਸੀਂ ਹੈਰਾਨ ਜ਼ਰੂਰ ਹੋਵੋਗੇ। ਦੱਸ ਦਈਏ ਕਿ ਵਿਆਹ ਕਰਾਉਣਾ ਅਤੇ ਬੱਚੇ ਪੈਦਾ ਕਰਨਾ ਹਰ ਵਿਅਕਤੀ ਦਾ ਆਪਣਾ ਨਿੱਜੀ ਫੈਸਲਾ ਹੁੰਦਾ ਹੈ। ਇਸ ਦੇ ਲਈ ਉਹ ਆਪਣੀ ਤਿਆਰੀ ਖੁਦ ਕਰਦਾ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਵਿਆਹ ਦਾ ਖਰਚਾ ਖੁਦ ਚੱਕਣਾ ਪਵੇਗਾ ਉਹਨਾਂ ਨੂੰ, ਪਰ ਅਜਿਹੀ ਸਰਕਾਰ ਹੈ, ਅਜਿਹੇ ਦੇਸ਼ ਨੇ ਜਿੱਥੇ ਕਿ ਬੱਚੇ ਪੈਦਾ ਕਰਨ ਨੂੰ ਲੈ ਕੇ ਇਨਾਮ ਵੀ ਰੱਖੇ ਜਾਂਦੇ ਨੇ, ਸਕੀਮ ਵੀ ਰੱਖੀ ਜਾਂਦੀ ਹੈ ਤੇ ਸਰਕਾਰ ਦੇ ਵੱਲੋਂ ਪੈਸੇ ਵੀ ਦਿੱਤੇ ਜਾਂਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਤਾਈਵਾਨ ਇੱਕ ਅਜਿਹੀ ਸਰਕਾਰ ਹੈ ਜੋ ਕਿ ਤੁਹਾਡੇ ਬੱਚੇ ਦੇ ਜਨਮ ਦੀ ਜ਼ਿੰਮੇਵਾਰੀ ਲੈਣ ਦੇ ਲਈ ਤਿਆਰ ਹੈ। ਸਰਕਾਰ ਉੱਥੇ ਰਹਿਣ ਵਾਲੇ ਨਾਗਰਿਕਾਂ ਨੂੰ ਬੱਚੇ ਨੂੰ ਜਨਮ ਦੇਣ ਦੀ ਮਹਿੰਗੀ ਪ੍ਰਕਿਰਿਆ ਦੇ ਵਿੱਚ ਵੀ ਮਦਦ ਕਰੇਗੀ ਤੇ ਉਹਨਾਂ ਨੂੰ ਲੱਖਾਂ ਰੁਪਏ ਦੀ ਇੱਕ ਮੁਸ਼ਤ ਰਕਮ ਵੀ ਦੇਵੇਗੀ। ਇੱਥੇ ਤੁਹਾਨੂੰ ਦੱਸ ਦਈਏ ਕਿ ਤਾਈਵਾਨ ਦੇ ਵਿੱਚ ਲਗਾਤਾਰ ਘਟਦੀ ਜਨਮ ਦਰ ਦੇ ਉੱਤੇ ਮੱਦੇਨਜ਼ਰ ਸਰਕਾਰ ਨੇ ਇੱਕ ਵੱਡਾ ਕਦਮ ਚੁੱਕਿਆ। ਹੁਣ ਜੋ ਜੋੜੇ, ਕਪਲ ਬੱਚੇ ਪੈਦਾ ਕਰਨ ਦੇ ਲਈ ਜੋ ਕਿ IVF ਦਾ ਸਹਾਰਾ ਲੈਣਗੇ, ਉਹਨਾਂ ਨੂੰ ਵੀ ਸਰਕਾਰ ਦੇ ਵੱਲੋਂ 6 ਲੱਖ ਰੁਪਏ ਵਿੱਤੀ ਸਹਾਇਤਾ ਦਿੱਤੀ ਜਾਵੇਗੀ। ਇਹ ਫੈਸਲਾ ਦੇਸ਼ ਦੇ ਵਿੱਚ ਡਿੱਗਦੀ ਜਨਮ ਦਰ ਨੂੰ ਰੋਕਣ ਅਤੇ ਪਰਿਵਾਰ ਦੇ ਵਿਸਥਾਰ ਨੂੰ ਉਤਸ਼ਾਹਿਤ ਕਰਨ ਦੇ ਉਦੇਸ਼ ਦੇ ਨਾਲ ਲਿਆ ਗਿਆ ਹੈ। ਹੁਣ ਜੋ ਗੱਲ ਮੈਂ ਸ਼ੁਰੂਆਤ ਦੇ ਵਿੱਚ ਹੀ ਕਹਿ ਚੁੱਕੀ ਹਾਂ ਕਿ ਬੱਚੇ ਪੈਦਾ ਕਰੋ ਤੇ ਪੈਸੇ ਲੈ ਜਾਓ, ਇਹ ਗੱਲ ਅਜਿਹਾ ਇਸ ਤਰੀਕੇ ਦੇ ਨਾਲ ਨਹੀਂ ਕਹਿ ਰਹੀ, ਪਰ ਹੁਣ ਤੱਕ ਸਰਕਾਰ IVF ਕਰਵਾਉਣ ਵਾਲੇ ਜੋੜਿਆਂ ਨੂੰ ਲਗਭਗ 3 ਲੱਖ ਰੁਪਏ ਦਿੰਦੀ ਸੀਗੀ, ਪਰ ਹੁਣ ਇਹ ਰਕਮ ਦੁੱਗਣੀ ਤੋਂ ਵੀ ਵੱਧ ਕਰ ਦਿੱਤੀ ਗਈ ਹੈ। ਇਸ ਪ੍ਰਸਤਾਵ ਨੂੰ ਜਲਦੀ ਹੀ ਕੈਬਨਿਟ ਦੀ ਮਨਜ਼ੂਰੀ ਮਿਲ ਸਕਦੀ ਹੈ ਅਤੇ ਇਸ ਤੋਂ ਬਾਅਦ ਇਸ ਨੂੰ ਦੇਸ਼ ਭਰ ਦੇ ਵਿੱਚ ਲਾਗੂ ਕੀਤਾ ਜਾਵੇਗਾ। ਨਵੇਂ ਪ੍ਰਸਤਾਵ ਦੇ ਤਹਿਤ IVF ਇਲਾਜ ਦੇ ਦੂਜੇ ਤੋਂ ਛੇਵੇਂ ਪੜਾਅ ਦੇ ਲਈ ਉਹੀ ਰਕਮ ਦਿੱਤੀ ਜਾਵੇਗੀ ਜੋ ਪਹਿਲੇ ਪੜਾਅ ਦੇ ਲਈ ਦਿੱਤੀ ਜਾਂਦੀ ਹੈ। ਆਮ ਤੌਰ ਦੇ ਉੱਤੇ IVF ਪ੍ਰਕਿਰਿਆ ਦੇ ਲਈ ਕਈ ਕੋਸ਼ਿਸ਼ਾਂ ਦੀ ਲੋੜ ਹੁੰਦੀ ਹੈ ਅਤੇ ਇਸ ਦੀ ਲਾਗਤ ਕਾਫੀ ਜ਼ਿਆਦਾ ਹੁੰਦੀ ਹੈ, ਕਾਫੀ ਖਰਚਾ ਹੁੰਦਾ ਹੈ। ਅਜਿਹੀ ਸਥਿਤੀ ਦੇ ਵਿੱਚ ਲੋਕ ਇਸ ਤੋਂ ਪਿੱਛੇ ਹਟ ਜਾਂਦੇ ਨੇ, ਤਾਂ ਇਸ ਦੇ ਲਈ ਇਸ ਯੋਜਨਾ ਨੂੰ ਉਹਨਾਂ ਜੋੜਿਆਂ ਨੂੰ ਰਾਹਤ ਦਿੱਤੀ ਜਾਂਦੀ ਹੈ ਜੋ ਕਿ ਬੱਚੇ ਚਾਹੁੰਦੇ ਨੇ, ਪਰ ਕੁਝ ਵਿੱਤੀ ਕਾਰਨਾਂ ਕਰਕੇ ਉਹ ਰੁੱਝ ਜਾਂਦੇ ਨੇ, ਉਹਨਾਂ ਦੇ ਬੱਚੇ ਨਹੀਂ ਹੁੰਦੇ। ਤਾਂ ਹੁਣ ਸਰਕਾਰ ਇਹ ਉਹਨਾਂ ਦਾ ਖਰਚਾ ਵੀ ਖੁਦ ਚੱਕੇਗੀ। ਤਾਂ ਕੁਝ ਦੇਸ਼ ਅਜਿਹੇ ਨੇ ਜਿੱਥੇ ਕਿ ਇਹ ਦੱਸ ਦਈਏ ਕਿ ਅਜਿਹੀਆਂ ਸਕੀਮਾਂ ਚੱਲਦੀਆਂ ਨੇ, ਅਜਿਹੇ ਫੈਸਲੇ ਹੁੰਦੇ ਨੇ, ਜਿਵੇਂ ਕਿ ਤਾਈਵਾਨ, ਜਾਪਾਨ ਅਤੇ ਦੱਖਣੀ ਕੋਰੀਆ ਵਰਗੇ ਕਈ ਏਸ਼ੀਆਈ ਦੇਸ਼ਾਂ ਦੇ ਵਿੱਚ ਜਨਮ ਦਰ ਤੇਜ਼ੀ ਦੇ ਨਾਲ ਘਟ ਰਹੀ ਹੈ। ਨੌਜਵਾਨ ਪੀੜ੍ਹੀ ਵਿਆਹ ਅਤੇ ਬੱਚੇ ਪੈਦਾ ਕਰਨ ਤੋਂ ਦੂਰ ਹੁੰਦੀ ਜਾ ਰਹੀ ਹੈ, ਜਿਸ ਦੇ ਨਾਲ ਇਹ ਵੱਡਾ ਚਿੰਤਾ ਦਾ ਕਾਰਨ ਬਣਦਾ ਜਾ ਰਿਹਾ ਹੈ। ਭਵਿੱਖ ਦੇ ਵਿੱਚ ਆਬਾਦੀ ਦੇ ਵਿੱਚ ਗਿਰਾਵਟ ਅਤੇ ਕੰਮ ਕਰਨ ਵਾਲੇ ਲੋਕਾਂ ਦੀ ਗਿਣਤੀ ਦੇ ਵਿੱਚ ਕਮੀ ਦਾ ਖਤਰਾ ਹੋਰ ਵੀ ਵੱਧ ਰਿਹਾ। ਇਸ ਤੋਂ ਇਲਾਵਾ ਇੱਕ ਬੱਚਾ ਨੀਤੀ ਕਾਰਨ ਚੀਨ ਦੇ ਵਿੱਚ ਕੰਮ ਕਰਨ ਵਾਲੇ ਨੌਜਵਾਨਾਂ ਦੀ ਗਿਣਤੀ ਦੇ ਵਿੱਚ ਵੀ ਕਮੀ ਆਈ ਹੈ, ਜਦੋਂ ਕਿ ਰੂਸ ਵੀ ਆਬਾਦੀ ਦੇ ਵਿੱਚ ਗਿਰਾਵਟ ਦੀ ਸਮੱਸਿਆ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਔਰ ਤੁਹਾਨੂੰ ਦੱਸ ਦਈਏ ਕਿ ਜਨਵਰੀ 2025 ਤੋਂ ਚੀਨ ਨੇ ਇੱਕ ਰਾਸ਼ਟਰੀ ਬਾਲ ਦੇਖਭਾਲ ਸਬਸਿਡੀ ਸ਼ੁਰੂ ਕੀਤੀ ਹੈ, ਜਿਸ ਦੇ ਤਹਿਤ 3 ਸਾਲ ਤੋਂ ਘੱਟ ਉਮਰ ਦੇ ਹਰ ਬੱਚੇ ਦੇ ਲਈ ਹਰ ਸਾਲ 3600 ਯੁਆਨ, ਯਾਨੀ ਕਿ ਭਾਰਤੀ ਮੁਦਰਾ ਦੇ ਭਾਰਤੀ ਪੈਸਿਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ 43,000 ਰੁਪਏ ਦਿੱਤੇ ਜਾਣਗੇ। ਇਸ ਤੋਂ ਇਲਾਵਾ ਵੱਖ-ਵੱਖ ਰਾਜਾਂ ਦੇ ਵਿੱਚ ਬੱਚੇ ਨੂੰ ਜਨਮ ਦੇਣ ਦੇ ਲਈ ਪ੍ਰੋਤਸਾਹਨ ਵੀ ਦਿੱਤੇ ਜਾਂਦੇ ਨੇ। ਰੂਸ ਦੇ ਵਿੱਚ ਵੀ ਘੱਟ ਆਬਾਦੀ ਦੇ ਕਾਰਨ ਸਰਕਾਰ ਨੇ ਲੋਕਾਂ ਨੂੰ ਪਹਿਲੇ ਬੱਚੇ ਦੇ ਜਨਮ ਦੇ ਉੱਤੇ 6,65,301 ਰੁਪਏ ਅਤੇ ਦੂਜੇ ਬੱਚੇ ਜਨਮ ਦੇ ਉੱਤੇ 8,70,009 ਰੁਪਏ ਦੀ ਪੇਸ਼ਕਸ਼ ਕੀਤੀ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਸਕੂਲੀ ਕੁੜੀਆਂ ਨੂੰ ਗਰਭਵਤੀ ਹੋਣ ਦੇ ਉੱਤੇ ਵੀ ਪੈਸੇ ਦਿੱਤੇ ਜਾਂਦੇ ਸੀਗੇ। ਤਾਂ ਇਹ ਖਬਰ, ਇਹ ਅਪਡੇਟ khabarwaaletv ਦੇ ਦੁਆਰਾ ਨਹੀਂ ਦਿੱਤੀ ਜਾ ਰਹੀ ਹੈ। ਇਹ ਸੂਤਰਾਂ ਦੇ ਹਵਾਲੇ ਤੋਂ ਜੋ ਅਪਡੇਟ ਸਾਹਮਣੇ ਆ ਰਹੀ ਹੈ, ਉਹ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਤਾਈਵਾਨ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ।